ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਮੋਦੀ ਸਰਕਾਰ ਨੇ ਇਸ ਵਰੇ ਤੋਂ, ਕਿਉਂਕਿ ਇਹਨੂੰ ਵਿਕਸਿਤ ਭਾਰਤ ਦਾ ਇੱਕ ਦਿੱਤਾ ਹੋਇਆ ਵੀ ਭਾਰਤ ਵਿਕਸਿਤ ਹੋ ਰਿਹਾ ਦੋ ਹਜ਼ਾਰ ਪੰਤਾਲੀ ਸੰਤਾਲੀ ਤੱਕ, ਆਪਣੀ ਆਜ਼ਾਦੀ ਦੇ ਸੌ ਸਾਲ ਪੂਰੇ ਕਰਨ ਤੱਕ ਭਾਰਤ ਪੂਰਾ ਵਿਕਸਿਤ ਹੋਵੇਗਾ, ਦੁਨੀਆ ਦੇ ਜਿਹੜੇ ਟੌਪ ਦੇ ਉੱਪਰਲੇ ਮੁਲਕ ਨੇ ਉਹਨਾਂ ਦੇ ਵਿੱਚ ਸ਼ਾਮਲ ਹੋਊਗਾ। ਅਤੇ ਕਈ ਵਾਰ ਉਹ ਇਹ ਵੀ ਕਹਿੰਦੇ ਆ ਵੀ ਸਾਡੀ ਜਿਹੜੀ ਜੀ ਡੀ ਪੀ ਹੈ ਉਹ ਹੁਣ ਤੀਜੇ ਸਥਾਨ, ਪੰਜਵੇਂ ਸਥਾਨ 'ਤੇ ਹੈ ਅਤੇ ਤੀਜੇ ਸਥਾਨ 'ਤੇ ਆ ਜਾਣੀ ਹੈ। ਪਰ ਜਦੋਂ ਆਮ ਅੰਕੜਿਆਂ ਦਾ ਸਾਹਮਣਾ ਕਰਦੇ ਹਾਂ ਅਸੀਂ, ਤਾਂ ਜਿਹੜੀ ਇੱਕ ਪ੍ਰਤੀ ਵਿਅਕਤੀ ਜਿਹੜੀ ਜੀ ਡੀ ਪੀ ਹੈ ਉਹਦੇ ਵਿੱਚ ਅਸੀਂ ਬਹੁਤ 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 ਹੀ ਪਿੱਛੇ ਹਾਂ। ਚਾਹੇ ਜੀ ਡੀ ਪੀ ਦੇ ਹਿਸਾਬ ਨਾਲ, ਕੁੱਲ ਦੇ ਹਿਸਾਬ ਨਾਲ ਅਮਰੀਕਾ ਪਹਿਲੇ ਨੰਬਰ 'ਤੇ ਹੈ, ਦੂਜੇ ਨੰਬਰ 'ਤੇ ਚੀਨ ਹੈ ਅਤੇ ਤੀ ਤੀਜੇ ਚੌਥੇ 'ਤੇ ਦੂਜੇ ਮੁਲਕ ਹੈ ਅਤੇ ਪੰਜਵੇਂ ਦੇ ਉੱਤੇ ਭਾਰਤ ਹੈ। ਚਾਹੇ ਇਹ ਤੀਜੇ ਨੰਬਰ 'ਤੇ ਆ ਵੀ ਜਾਵੇ, ਚਾਹੇ ਚੀਨ ਹੁਣ ਇਸ ਵਕਤ ਦੂਜੇ ਨੰਬਰ 'ਤੇ ਹੈ, ਪਰ ਪ੍ਰਤੀ ਵਿਅਕਤੀ ਦੇ ਹਿਸਾਬ ਨਾਲ ਉਹ ਅਮਰੀਕਾ ਤੋਂ ਹਜੇ ਵੀ ਕਾਫੀ ਪਿੱਛੇ ਹੈ। ਇਸ ਤਰ੍ਹਾਂ ਨਾਲ ਕੱਲ੍ਹ ਜਿਹੜੇ ਸਾਡੀ ਰਿਜ਼ਰਵ ਬੈਂਕ ਦੇ ਸਾਬਕਾ ਡਾਇਰੈਕਟਰ ਰਹੇ ਹੈ, ਜਿਹੜੇ ਗਵਰਨਰ ਰਹੇ ਹੈ, ਸ਼੍ਰੀ ਰਘੂਰਾਮ ਰਾਜਨ, ਉਹਨਾਂ ਦੀ ਇੰਟਰਵਿਊ ਲਈ ਇਹਨਾਂ ਨੇ ਇੰਡੀਅਨ ਐਕਸਪ੍ਰੈਸ ਵਾਲਿਆਂ ਨੇ, ਤਾਂ ਉਹਨਾਂ ਨੇ ਇਹਦੇ ਬਾਰੇ ਪੁੱਛਿਆ। ਉਹ ਕਹਿੰਦੇ ਵੀ ਜੋ ਸਾਡੀ ਗਰੋਥ ਰੇਟ ਚੱਲ ਰਹੀ ਹੈ ਉਹਦੇ ਹਿਸਾਬ ਨਾਲ ਤਾਂ ਜਿਸ ਤਰ੍ਹਾਂ ਦੇ ਸਾਡੇ ਹੁਣ ਇਸ ਤਰ੍ਹਾਂ ਦੇ ਲੱਛਣ ਹੈਗੇ ਆ, ਉਹਦੇ ਹਿਸਾਬ ਨਾਲ ਦੇਖਿਆ ਹੋਇਆ ਦੋ ਹਜ਼ਾਰ ਸੰਤਾਲੀ ਤੱਕ ਅਸੀਂ ਵਿਕਸਿਤ ਹੋਣ ਦੇ ਬਿਲਕੁਲ ਵੀ ਨੇੜੇ ਨਹੀਂ ਪਹੁੰਚਾਂਗੇ ਅਤੇ ਇਹ ਇੱਕ ਖਾਮ ਖਿਆਲੀ ਹੈ, ਇੱਕ ਆਪ ਹੀ ਗੱਲ ਬਣਾਈ ਹੋਈ ਹੈ। ਜਿਸ ਤਰ੍ਹਾਂ ਪਹਿਲਾਂ ਕੁਛ ਸਮਾਂ ਪਹਿਲਾਂ ਮੋਦੀ ਜੀ ਨੇ ਕਿਹਾ ਸੀ ਵੀ ਅਸੀਂ ਪੰਜ ਟ੍ਰਿਲੀਅਨ ਡਾਲਰ ਦੀ ਇਕੋਨਮੀ ਬਣ ਰਹੇ ਹਾਂ, ਆਰਥਿਕਤਾ ਬਣ ਰਹੇ ਹਾਂ, ਉਹਦੇ 'ਚ ਵੀ ਅਜੇ ਬਹੁਤ ਦੂਰ ਪਿਆ ਹੈਗਾ, ਦਿੱਲੀ ਦੂਰ ਹੈ ਹਾਲੇ ਕਹਿੰਦੇ ਹੈ। ਅਤੇ ਉਹਨਾਂ ਨੇ ਹੋਰ ਵੀ ਕਿਹਾ ਵੀ ਜਿਹੜੇ ਮਹਿੰਗਾਈ ਦੇ ਉੱਤੇ ਕੰਟਰੋਲ ਦਾ ਸਵਾਲ ਹੈਗਾ, ਜਿਹੜਾ ਸਾਡਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਹੈ, ਆਮ ਜਿਹੜਾ ਲੋਕ ਵਰਤਦੇ ਚੀਜ਼ਾਂ ਨੇ, ਉਹਨਾਂ ਦਾ ਜਿਹੜਾ ਮਹਿੰਗਾਈ ਦਾ ਅੰਕੜਾ ਹੈਗਾ, ਉਹਦੇ 'ਚ ਜੇ ਅਸੀਂ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਨੇ ਅਤੇ ਜਿਹੜੇ ਸਾਡੇ ਤੇਲ ਪਦਾਰਥ ਅਤੇ ਫਿਊਲ ਹੈ, ਇਹਨਾਂ ਨੂੰ ਵਿੱਚ ਸ਼ਾਮਲ ਨਾ ਕਰੀਏ ਤਾਂ ਬਾਕੀ ਜਿਹੜਾ ਬਚਦਾ ਹੈਗਾ ਉਸ ਦੇ ਉਹਦੇ ਉਹਦੇ ਅੰਕੜਿਆਂ ਨੂੰ ਦਰਸਾ ਕੇ ਕਿਹਾ ਜਾਂਦਾ ਕਿ ਮਹਿੰਗਾਈ ਘੱਟ ਰਹੀ ਹੈ, ਮਹਿੰਗਾਈ ਘੱਟ ਰਹੀ ਹੈ। ਜਦੋਂ ਉਹਨਾਂ ਨੂੰ ਪਾ ਲੈਂਦੇ ਹਾਂ ਤਾਂ ਮਹਿੰਗਾਈ ਵਧੀ ਹੁੰਦੀ ਹੈ, ਕਿਉਂਕਿ ਬਹੁਤ ਵੱਡਾ ਹਿੱਸਾ ਜਿਹੜਾ ਉਹ ਇਹਨਾਂ ਚੀਜ਼ਾਂ ਨੂੰ ਕੰਜ਼ਿਊਮ ਕਰਦਾ ਹੈ ਅਤੇ ਉਹਦੇ ਕਰਕੇ ਮਹਿੰਗਾਈ ਦੇ ਉੱਤੇ ਕੰਟਰੋਲ ਨਹੀਂ ਹੋ ਰਿਹਾ। ਸੋ ਉਹਨੇ ਸਰਕਾਰ ਦੀਆਂ ਜਿਹੜੀਆਂ ਸਾਨੂੰ ਇੱਕ ਸੁਹਾਵਣੀਆਂ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ ਆਰਥਿਕਤਾ ਦੀਆਂ, ਉਹਨਾਂ ਦਾ ਪਰਦਾ ਉਡਾ ਉਧੇੜਿਆ। ਦੂਸਰਾ ਜਿਹੜਾ ਹੈਗਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਦੀ ਹਾਲਤ ਬਹੁਤ ਮਾੜੀ ਹੈ। ਅੱਜ ਦੀਆਂ ਡਾਕਟਰੀ ਰਿਪੋਰਟਾਂ ਦੱਸਦੀਆਂ ਨੇ ਕਿ ਉਹਨਾਂ ਦੀ ਬਹੁਤ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਨੂੰ ਬਚਾਇਆ ਜਾਣਾ ਚਾਹੀਦਾ ਹੈ। ਤੇ ਉਹਦੇ ਤੇ ਵਾਰ-ਵਾਰ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਕੇਂਦਰ ਸਰਕਾਰ ਨੂੰ ਇਹਦੇ ਤੇ ਪਹਿਲ ਕਰਕੇ ਇਸ ਮਸਲੇ ਦਾ ਤੋੜ ਲੱਭਣਾ ਚਾਹੀਦਾ ਹੈ। ਦੂਜੇ ਬੰਨੇ ਸੰਯੁਕਤ ਕਿਸਾਨ ਮੋਰਚੇ ਨੇ ਪਿੱਛੇ ਦਿਨਾਂ 'ਚ ਜਿਹੜੀ ਮੀਟਿੰਗ ਕੀਤੀ ਸੀ, ਉਹਦੇ 'ਚ ਫੈਸਲਾ ਕੀਤਾ ਸੀ ਵੀ ਤੇਈ ਤਰੀਕ ਨੂੰ ਅਸੀਂ ਸਾਰੇ ਦੇਸ਼ ਦੇ ਵਿੱਚ, ਨਾ ਸਿਰਫ ਪੰਜਾਬ 'ਚ ਬਲਕਿ ਸਾਰੇ ਦੇਸ਼ ਦੇ ਵਿੱਚ ਇੱਕ ਮੰਗ ਪੱਤਰ ਅਸੀਂ ਡੀਸੀਜ਼ ਰਾਹੀਂ ਉੱਪਰ ਭੇਜਾਂਗੇ। ਉਹਦੇ 'ਚ ਜਿਹੜੀ ਪਹਿਲੀ ਮੰਗ ਹੈ ਉਹ ਇਹ ਹੈ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਣੀ ਚਾਹੀਦੀ ਹੈ। ਦੂਜੇ ਬੰਨੇ ਜਿਹੜੇ ਉੱਥੇ ਕਿਸਾਨ ਨੇ ਨੋਇਡਾ ਦੇ ਵਿੱਚ, ਉਹਨਾਂ ਨੂੰ ਜੇਲ੍ਹ 'ਚ ਸਿੱਟਾ ਹੋਇਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹਨਾਂ ਨੂੰ ਪ੍ਰੋਪਰ ਕੰਪਨਸੇਸ਼ਨ ਦਿੱਤਾ ਜਾਵੇ ਤੇ ਇਸ ਤਰ੍ਹਾਂ ਨਾਲ ਜਿਹੜੇ ਬਾਕੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ। ਸੋ ਇਸ ਤੇ ਜਿਹੜੀ ਆਹ ਸਰਕਾਰ ਨੇ ਨਵੀਂ ਪਾਲਿਸੀ ਲਿਆ ਰਹੀ ਹੈ ਸਰਕਾਰ, ਇੱਕ ਖੇਤੀ ਦੀ ਜਿਹੜੀ ਆਪਣੇ ਜਿਹੜੀ ਮੰਡੀ ਨੀਤੀ ਹੈ, ਉਸ ਨੂੰ ਵਾਪਸ ਲਿਆ ਜਾਵੇ। ਇਹ ਅੱਜ ਸਾਰੇ ਦੇਸ਼ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਆਪਣੇ ਧਰਨੇ ਮੁਜ਼ਾਹਰੇ ਕਰਕੇ ਮੰਗ ਪੱਤਰ ਦਿੱਤੇ ਜਾਣੇ ਹੈ। ਦੋਸਤੋ, ਤੀਜੀ ਗੱਲ ਇਹ ਹੈ ਕਿ ਈਡੀ ਦਾ ਅੱਜ ਕੱਲ੍ਹ ਬੜਾ, ਜਦੋਂ ਅਸੀਂ ਟੈਲੀਫੋਨ ਕਰਦੇ ਹਾਂ ਤਾਂ ਸਾਨੂੰ ਆਉਂਦਾ ਵੀ ਕੋਈ ਤੁਹਾਨੂੰ ਈਡੀ ਕਹਿ ਰਿਹਾ ਹੋਵੇ, ਕੋਈ ਕਿਸ ਕਹਿ ਰਿਹਾ ਹੋਵੇ, ਕੋਈ ਜੱਜ ਕਹਿ ਰਿਹਾ ਹੋਵੇ, ਉਹ ਮੰਨਣ ਦੀ ਲੋੜ ਨਹੀਂ, ਤੁਹਾਡੇ ਨਾਲ ਫਰਾਡ ਕਰ ਰਿਹਾ ਹੋਊਗਾ। ਇਹ ਅਸਲ 'ਚ ਗੱਲ ਹੋਈ ਕਿਉਂ? ਇਹ ਗੱਲ ਇਸ ਕਰਕੇ ਹੋਈ ਕਿ ਵੀ ਜਿਹੜਾ ਈਡੀ ਦਾ ਦੀ ਜਿਹੜੀ ਦੁਰਵਰਤੋਂ ਹੈ ਰਾਜਨੀਤਿਕ ਲੋਕਾਂ ਦੇ ਉੱਤੇ ਤੇ ਦੂਜਿਆਂ ਦੇ ਉੱਤੇ, ਉਹ ਪਬਲਿਕ ਡੋਮੇਨ ਦੇ ਵਿੱਚ ਇੰਨੀ ਜ਼ਿਆਦਾ ਹੈ, ਲੋਕਾਂ ਨੂੰ ਇੰਨਾ ਟੈਰਰਾਈਜ਼ ਕਰ ਦਿੱਤਾ ਉਹਨੇ, ਦਹਿਸ਼ਤ ਜ਼ਿਆਦਾ ਕਰ ਦਿੱਤਾ ਹੈ ਕਿ ਵੀ ਲੋਕ ਡਰਦੇ ਮਾਰੇ ਸੋਚਦੇ ਆ ਵੀ ਕਿਤੇ ਐਵੇਂ ਕਸੂਤੇ ਚੰਗਾ ਚੁੰਗਲਾਂ 'ਚ ਨਾ ਫਸ ਜਾਈਏ, ਜੋ ਪੈਸੇ ਮੰਗਦਾ ਦੇ ਕੇ ਖਹਿੜਾ ਛਡਾਓ। ਇਸ ਕਰਕੇ ਲੋਕ ਬਹੁਤ ਵੱਡੀ ਪੱਧਰ ਦੇ ਉੱਤੇ ਇਸ ਤਰ੍ਹਾਂ ਦੀਆਂ ਝੂਠੀਆਂ ਗੱਲਾਂ ਤੋਂ ਉਹ ਕਰ ਰਹੇ ਹੈ, ਆਪਣੀ ਲੁਟਾਈ ਕਰਾ ਰਹੇ ਹੈ। ਹੁਣ ਕੱਲ੍ਹ ਜਿਹੜਾ ਈਡੀ ਨੇ ਦੁਬਾਰਾ ਇਸ ਗੱਲ ਦੇ ਉੱਤੇ ਗੌਰ ਕੀਤਾ ਵੀ ਜਿਹੜਾ ਇਹਦੇ ਦੋ ਕੇਸ ਸੀਗੇ, ਮਾਨਯੋਗ ਸੁਪਰੀਮ ਕੋਰਟ ਨੇ ਉਹਦੇ ਵਿੱਚ ਐਫ I Rs cancel ਕਰਤੀਆਂ। ਇੱਕ ਕੇਸ ਹੈ ਜਿਹੜਾ ਕਰਨਾਟਕਾ ਦੇ ਜਿਹੜੇ ਡਿਪਟੀ ਮੁੱਖ ਮੰਤਰੀ ਹੈ ਡੀ ਕੇ ਸ਼ਿਵ ਕੁਮਾਰ, ਉਹਦੇ ਉੱਤੇ ਦੋ ਹਜ਼ਾਰ ਅਠਾਰਾਂ 'ਚ ਉਹਨਾਂ ਨੇ ਦਰਜ ਕੀਤਾ ਸੀ, ਦੋ ਹਜ਼ਾਰ ਉੱਨੀ 'ਚ ਉਹਨਾਂ ਨੂੰ ਗ੍ਰਿਫਤਾਰ ਕਰੀ ਰੱਖਿਆ ਤੇ ਰਾਜਨੀਤਿਕ ਕਿੜਬਾਜੀ ਲਈ ਸੀਗਾ ਉਹ, ਤੇ ਉਹਦੇ ਵਿੱਚ ਉਹਨਾਂ ਤੇ ਸਾਜ਼ਿਸ਼ ਰਚਣ ਦਾ ਦੋਸ਼ ਸੀਗਾ। ਸੁਪਰੀਮ ਕੋਰਟ ਨੇ ਇਹ ਕਿਹਾ ਵੀ ਸਾਜ਼ਿਸ਼ ਰਚਣ ਦਾ ਜਿਹੜਾ ਐਵੇਂ ਉਹਦੇ ਤੇ ਆਪਣੇ ਤੌਰ ਤੇ ਦੱਸੋ ਵੀ ਉਹਨੇ ਕੀ ਘਪਲੇਬਾਜ਼ੀ ਕੀਤੀ ਹੈ, ਉਹ ਕੋਈ ਘਪਲੇਬਾਜ਼ੀ ਹੈ ਨਹੀਂ। ਹੁਣ ਈਡੀ ਨੇ ਆਪਣੇ ਅਫਸਰਾਂ ਨੂੰ ਹਦਾਇਤਾਂ ਕੀਤੀਆਂ ਨੇ ਵੀ ਇਕੱਲੇ ਸਾਜ਼ਿਸ਼ ਦੇ ਆਧਾਰ ਤੇ ਕੇਸ ਦਰਜ ਨਾ ਕੀਤੇ ਜਾਣ ਪੀ ਐਮ ਐਲ ਏ ਦੇ। ਸੋ ਇਹ ਇੱਕ ਪਾਸੇ ਨੂੰ ਮੁੜੀ ਹੈ, ਪਰ ਹਜੇ ਵੀ ਉਹਦੀ ਦੁਰਵਰਤੋਂ ਜਾਰੀ ਰਹਿਣੀ ਹੈ। ਅਸੀਂ ਇਹਦੇ ਤੇ ਇਹੀ ਇਸ ਸਰਕਾਰ ਤੋਂ ਇਹੀ ਉਮੀਦ ਕਰ ਸਕਦੇ ਹਾਂ।
ਅ- ਅਗਲੀ ਗੱਲ ਦੋਸਤੋ ਦੂਸਰੀ ਇਹ ਹੈ ਕਿ ਕੇਰਲਾ ਦੇ ਵਿੱਚ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਜਿਹੜੇ ਤਿੰਨ ਬੰਦੇ ਹੈ, ਉਹ ਇੱਕ ਸਕੂਲ ਦੇ ਵਿੱਚ ਜਾਂਦੇ ਆ। ਸਕੂਲ ਦੇ ਵਿੱਚ ਜਿਹੜੀ ਹੈਗੀ ਹੈ, ਇੱਕ ਸਰਕਾਰੀ ਸਕੂਲ ਹੈ, ਉੱਥੇ ਜਿਹੜੀ ਕ੍ਰਿਸਮਸ ਦੇ ਹਿਸਾਬ ਨਾਲ ਇੱਕ ਫੰਕਸ਼ਨ ਚੱਲ ਰਿਹਾ ਹੁੰਦਾ, ਕੋਈ ਬੱਚੇ ਸੈਂਟਾ ਕਲੌਜ਼ ਬਣੇ ਹੁੰਦੇ ਆ ਤੇ ਦੂਜੀਆਂ ਗੱਲਾਂ ਉੱਥੇ ਚੱਲ ਰਹੀਆਂ ਹੁੰਦੀਆਂ ਨੇ, ਤੇ ਉਹ ਜਾ ਕੇ ਉਹਨਾਂ 'ਚ ਖੱਲੜ ਪਾਉਂਦੇ ਹੈ ਤੇ ਉਹ ਕ੍ਰਿਸਮਸ ਕਰਨ ਤੋਂ ਰੋਕਦੇ ਹੈ। ਇਹੋ ਜਿਹੇ ਸਵਾਲ ਕਰਦੇ ਆ ਕਿ ਫਲਾਣਾ ਸਾਡਾ ਹਿੰਦੂਆਂ ਦਾ ਤਿਉਹਾਰ ਕਿਉਂ ਨਹੀਂ ਮਨਾਇਆ ਜਾਂਦਾ, ਢਿਮਕਾ ਕਿਉਂ ਨਹੀਂ ਕੀਤਾ ਜਾਂਦਾ? ਜਦੋਂ ਕੋਈ ਬਾਕੀ ਜਿਹੜੇ ਤਿਉਹਾਰ ਹੈ, ਜਿਵੇਂ ਸਕੂਲਾਂ ਵਾਲਿਆਂ ਦਾ ਪ੍ਰੋਟੋਕੋਲ ਹੈ, ਉਹ ਆਪਣੇ ਹਿਸਾਬ ਨਾਲ ਮਨਾਉਂਦੇ ਆ। ਸੋ ਇਸ ਤਰੀਕੇ ਦੇ ਨਾਲ ਇਹ ਉਹ ਬੰਦੇ ਜਿਹੜੇ ਆ, ਉਹਨਾਂ ਤੇ ਕੇਸ ਦਰਜ ਹੋ ਗਿਆ। ਤੇ ਇੱਕ ਪਾਸੇ ਤਾਂ ਆਰ ਐਸ ਐਸ ਤੇ ਬੀਜੇਪੀ ਨੇ ਇਸ ਤਰ੍ਹਾਂ ਸ਼ਸ਼ਕੀਰੇ ਹੋਏ ਆ ਲੋਕ ਤਾਂ ਕਿ ਲੋਕਾਂ 'ਚ ਨਫ਼ਰਤਾਂ ਕ੍ਰੀਏਟ ਕੀਤੀਆਂ ਜਾ ਸਕਣ। ਦੂਜੇ ਪਾਸੇ ਮੋਦੀ ਜੀ ਨਵੀਂ ਦਿੱਲੀ ਦੇ ਵਿੱਚ ਜਿਹੜਾ ਹੈ ਕੈਥੋਲਿਕ ਬਿਸ਼ਪ ਕਾਨਫਰੰਸ ਆਫ ਇੰਡੀਆ, ਉਸ ਦੀ ਕਾਨਫਰੰਸ ਦੇ ਵਿੱਚ ਉਹਨਾਂ ਦੀ ਜਿਹੜੇ ਜਸ਼ਨ ਨੇ ਕ੍ਰਿਸਮਸ ਦੇ, ਉਹਨਾਂ 'ਚ ਸ਼ਾਮਲ ਹੋ ਰਹੇ ਹੈ ਤੇ ਤੁਹਾਡੇ ਵਰਗਿਆਂ ਨੂੰ, ਸਾਡੇ ਸਾਰੇ ਹੋਰ ਲੋਕਾਂ ਨੂੰ ਉਹਨਾਂ ਨੇ ਇਸ ਕੰਮ ਤੇ ਲਾਇਆ ਹੋਇਆ ਵੀ ਕ੍ਰਿਸਮਸ ਕਿਉਂ ਮਨਾਈ ਜਾ ਰਹੀ ਹੈ, ਕ੍ਰਿਸਮਸ ਕਿਉਂ ਮਨਾਈ ਜਾ ਰਹੀ ਹੈ। ਇਸ ਬਾਰੇ ਅਸੀਂ ਪਹਿਲਾਂ ਇੱਕ ਦਿਨ ਤੁਹਾਡੇ ਨਾਲ ਗੱਲਾਂ ਕਰ ਚੁੱਕੇ ਹਾਂ ਕਿ ਉਹ ਉਹ ਜਿਹੜਾ ਜੀਸਸ ਕ੍ਰਾਈਸਟ ਹੈ ਕ੍ਰਾਈਸਟ ਹੈ ਉਹਨੂੰ ਜੋ ਉਸ ਟਾਈਮ ਦੀਆਂ ਜਿਹੜੀਆਂ ਹਕੂਮਤਾਂ ਨੇ, ਉਹਨਾਂ ਨੇ ਜੋ ਸਜ਼ਾਵਾਂ ਦਿੱਤੀਆਂ ਨੇ, ਉਹ ਆਪਣੇ ਆਪ 'ਚ ਬਹੁਤ ਵੱਡੀ ਕੁਰਬਾਨੀ ਹੈ ਤੇ ਉਹ ਕਿਸੇ ਹੋਰ ਕੁਰਬਾਨੀ ਨੂੰ ਨਾ ਛੋਟਾ ਕਰਦੀ ਹੈ, ਨਾ ਵੱਡਾ ਕਰਦੀ ਹੈ। ਉਹ ਆਪਣੀ ਥਾਂ ਤੇ ਹੈ, ਉਹ ਆਪਣੀ ਥਾਂ ਤੇ ਹੈ। ਇਸ ਕਰਕੇ ਤਿਉਹਾਰਾਂ ਦੇ ਆਪਣੇ ਮਾਇਨੇ ਹੈਗੇ ਨੇ। ਅਗਲੀ ਲਾਸਟ ਗੱਲ ਦੋਸਤੋ, ਕੱਲ੍ਹ ਯੂਪੀ ਦੇ ਵਿੱਚ ਇੱਕ ਜਿਹੜੀ ਉੱਥੋਂ ਦੀ M L A M P court ਹੈਗੀ, ਉਸ ਨੇ ਬਦਾਊਂ ਦੀ, ਉਸ ਨੇ ਯੂਪੀ ਦੇ ਬੀਜੇਪੀ ਦੇ M L A mister Harish Chandra ਦੇ ਉੱਤੇ ਜਿਹੜਾ ਹੈ, ਹਰੀਸ਼ ਚੰਦਰ ਸ਼ਾਕਿਆ ਅਤੇ ਹੋਰ ਉਹਦੇ ਜਿਹੜੇ ਸਹਿਯੋਗੀ ਨੇ, ਦੋ ਭਰਾ ਨੇ, ਤੇਰਾਂ ਜਣੇ ਹੋਰ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ। ਉਹਨਾਂ ਨੇ ਕਿਸੇ ਬੰਦਿਆਂ ਦੇ ਨਾਲ ਧੜਾ ਪਹਿਲਾਂ ਧੋਖਾਧੜੀ ਕੀਤੀ, ਜ਼ਮੀਨ ਉਹਨਾਂ ਤੋਂ ਹੜੱਪਣ ਦੀ ਕੋਸ਼ਿਸ਼ ਕੀਤੀ। ਜਦ ਉਹਨਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਦੀ ਇੱਕ ਔਰਤ ਨਾਲ ਸਮੂਹਕ ਜਬਰ ਜਨਾਹ ਵੀ ਕੀਤਾ ਤੇ ਉਸ ਦਾ ਉਹਦੇ ਉਹਦੇ ਉਹ ਕੋਰਟ ਪੁਲਿਸ ਨੇ ਕੁਛ ਕੀਤਾ ਨਹੀਂ ਤੇ ਫਿਰ ਉਹ ਕੋਰਟ 'ਚ ਗਏ ਤੇ ਕੋਰਟ ਨੇ ਹਦਾਇਤ ਕੀਤੀ ਵੀ ਇਹਨਾਂ ਤੇ ਕੇਸ ਦਰਜ ਕਰੋ, ਤਾਂ ਇਹ ਕੇਸ ਦਰਜ ਹੋਇਆ। ਇਹ ਅੱਜ ਦੇ ਸਾਡੇ ਜਿਹੜੇ ਹੁਕਮਰਾਨ ਨੇ, ਉਹਨਾਂ ਦਾ ਮੋਰਲ ਕਰੈਕਟਰ ਹੈ। ਹਾਲਾਂਕਿ ਪ੍ਰਚਾਰਿਆ ਇਹ ਜਾਂਦਾ ਜਦੋਂ ਚੋਣਾਂ ਹੁੰਦੀਆਂ ਨੇ, ਕਿਹਾ ਇਹ ਜਾਂਦਾ ਵੀ ਯੂਪੀ ਦੇ ਵਿੱਚ ਤਾਂ ਲਾਅ ਐਂਡ ਆਰਡਰ ਸਭ ਤੋਂ ਵਧੀਆ ਚੱਲ ਰਿਹਾ, ਸਭ ਤੋਂ ਵਧੀਆ ਚੱਲ ਰਹੀ ਹੈ। ਬਹੁਤ ਸਾਰੇ ਪ੍ਰੈਸ ਵਾਲੇ ਵੀ ਇਸ ਗੱਲ ਨੂੰ ਚਲਾਉਂਦੇ ਆ ਤੇ ਜੇ ਇਸ ਨੂੰ ਵਧੀਆ ਕਹਿਣਾ ਤਾਂ ਫਿਰ ਮਾੜਾ ਕਿਹਨੂੰ ਕਹਿਣਾ ਗਾ? ਇਹ ਸਾਡੇ ਸੋਚਣ ਵਾਲੀ ਗੱਲ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।